ਕਰਦੇ ਯੁੱਧ ਨਸ਼ਾ ਵਿਰੁੱਧ ਦੀ। ਗੱਲਾਂ ਥੋੜ੍ਹੀਆਂ ਖਰੀਆਂ ਖੋਟੀਆਂ ਹੁੰਦੀਆਂ, ਹੋ ਸਕਦਾ ਕਿਸੇ ਨੂੰ ਚੁੱਭੀ ਜਾਵੇ। ਆਪਣੇ ਪਰਿਵਾਰ ਦੇ ਵਿੱਚ ਕਦੋਂ ਵੀ ਕੋਈ ਵੀ ਪਰਸਨ ਨਸ਼ਾ ਕਰਨਾ ਸ਼ੁਰੂ ਕਰ ਦਿੰਦਾ ਹੈ, ਘਰ ਵਾਲਿਆਂ ਨੂੰ ਵੀ ਡਾਊਟ ਹੋ ਜਾਂਦਾ ਕਿ ਇਹ ਮੇਰਾ ਫੈਮਿਲੀ ਮੈਂਬਰ ਹੈ, ਨਸ਼ਾ ਕਰਨਾ ਸ਼ੁਰੂ ਕਰ ਗਿਆ। ਉਹਨੂੰ ਆਂਢੀ ਗੁਆਂਢੀ ਵੀ ਜਾਂ ਕੋਈ ਰਿਸ਼ਤੇਦਾਰ ਵੀ ਕਹਿ ਦਿੰਦਾ ਕਿ ਤੇਰਾ ਮੁੰਡਾ ਜੋ ਹੈ ਗਲਤ ਸੰਗਤ 'ਚ ਪੈ ਗਿਆ, ਇਹਦਾ ਥੋੜ੍ਹਾ ਧਿਆਨ ਰੱਖੋ। ਆਪ ਨਾਰਮਲ ਫੈਮਿਲੀ ਕੀ ਕਰਦੇ ਕਿ ਕਿਹੜਾ ਦੱਸਦਾ ਕਿ ਤੁਹਾਡਾ ਮੁੰਡਾ ਗਲਤ ਸੰਗਤ 'ਚ ਪੈ ਗਿਆ, ਉਹਦੇ ਖਿਲਾਫ ਹੀ ਬੋਲਣ ਲੱਗ ਜਾਂਦੇ, ਤੂੰ ਸਾਡੇ ਮੁੰਡੇ ਨੂੰ ਬਦਨਾਮ ਕਰ ਰਿਹਾ ਵੀ ਸਾਡਾ ਮੁੰਡਾ ਨਸ਼ੇ ਦੇ ਚੱਕਰਾਂ 'ਚ ਪੈ ਗਿਆ। ਉਲਟਾ ਉਹਨਾਂ ਦਾ ਧੰਨਵਾਦ ਕਰਨਾ ਚਾਹੀਦਾ ਕਿ ਉਹਨੇ ਸਾਨੂੰ ਪਹਿਲਾਂ ਹੀ ਅਵੇਅਰਨੈਸ ਕਰਤਾ ਵੀ ਤੁਹਾਡਾ ਮੁੰਡਾ ਗਲਤ ਸੰਗਤ ਦੇ ਵਿੱਚ ਪੈ ਗਿਆ। ਫਿਰ ਗੱਲ ਆਉਂਦੀ ਕਿ ਲੋਕੀ ਆਪਦਾ ਇਲਾਜ ਕਰਾਉਣਾ ਚਾਹੁੰਦੇ ਨੇ, ਹਰ ਆਪਦੇ ਜੋ ਵੀ ਫੈਮਿਲੀ ਮੈਂਬਰ ਹੈ ਨਸ਼ਾ ਕਰਦਾ ਹੈ।
ਸਰਪੰਚ ਸਾਹਿਬਾਨ ਸਾਡੇ ਇਸ ਨਗਰ ਦੇ ਵਿੱਚ ਪਹੁੰਚੇ ਆ, ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ। ਔਰ ਸਭ ਤੋਂ ਪਹਿਲਾਂ ਧੰਨਵਾਦ ਕਰਦੇ ਆ ਕਿ ਪੰਜਾਬ ਆਈ ਹੈ, ਉਹਦੇ ਤੇ ਜਿਹੜਾ ਪੂਰੇ ਪੰਜਾਬ ਦੇ ਵਿੱਚ ਤੁਸੀਂ ਦੇਖ ਰਹੇ ਹੋ ਜੋ ਰਿਜ਼ਲਟ ਤੁਹਾਡੇ ਅੱਗੇ ਆ ਰਹੇ ਹੈ, ਸਰਕਾਰ ਦਾ ਸਾਥ ਦਈਏ। ਔਰ ਪਿਛਲੇ ਦਿਨੀ ਜਿੱਦੇ ਬਾਬਾ ਜੀ ਦੀ ਬਰਸੀ ਸੀ, ਉਹਦੇ ਜਲਦੀ ਉਹ ਜੁਆਇਨ ਕਰੂਗਾ। ਸੋ ਜੋ ਵੀ ਜਿਸ ਤਰ੍ਹਾਂ ਪਿੰਡ ਦੇ ਵਿੱਚ ਪਾਰਕ ਬਣ ਰਿਹਾ ਹੈ, ਗਰਾਊਂਡ ਬਣ ਰਿਹਾ ਹੈ ਅਤੇ ਹੋਰ ਜੋ ਵੀ ਵੱਧ ਤੋਂ ਵੱਧ ਜਿਹੜੀਆਂ ਗ੍ਰਾਂਟਾਂ ਪਿੰਡ ਨੂੰ ਮਿਲ ਰਹੀਆਂ ਤੇ ਅਗਾਂਹ ਵੀ ਜੋ ਮੰਗਾਂ ਹੋਣਗੀਆਂ ਅਸੀਂ ਸਰਕਾਰ ਅਲਾਟ ਹੋ ਚੁੱਕੇ ਹੈ। ਬਾਕੀ ਬਿਨਾਂ ਕਿਸੇ ਤੇਰ ਮੇਰ ਤੋਂ ਸਾਰੇ ਪਿੰਡ ਦਾ ਸਰਵਾ ਕਰਾਤਾ ਹੈ। ਜੋ ਵੀ ਹੱਕਦਾਰ ਹੋਣਗੇ, ਸਾਰਿਆਂ ਨੂੰ ਮਕਾਨ ਦਿੱਤੇ ਜਾਣਗੇ। ਸੋ ਮੈਂ ਜੋ ਮੰਗਾਂ ਸਾਡੀ ਪੰਚਾਇਤ ਨੇ ਲਿਖੀਆਂ, ਉਹ ਮੰਤਰੀ ਜੀ ਨੂੰ ਦੇ ਦਿੱਤੀਆਂ ਗਈਆਂ। ਹੁਣ ਮੈਂ ਚੀਫ ਸਾਹਿਬ ਨੂੰ ਬੇਨਤੀ
ਵਾਲਾ, ਮੇਰੇ ਨਾਲ ਆਏ ਹੋਏ ਬਹੁਤ ਸਤਿਕਾਰਯੋਗ ਸਾਥੀ, ਅਫਸਰ ਸਾਹਿਬਾਨ, ਪਾਰਟੀ ਦੇ ਲੀਡਰ ਸਾਹਿਬਾਨ, ਪਿੰਡਾਂ ਦੇ ਸਰਪੰਚ, ਪੰਚ, ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਸਾਰੇ ਇੱਕ ਬਹੁਤ ਗੰਭੀਰ ਜਿਹੜਾ ਮੁੱਦਾ ਹੈ, ਮਾਮਲਾ, ਜਿਹਦੇ ਤੇ ਹਰ ਇੱਕ ਪਰਿਵਾਰ ਨੂੰ ਇਹ ਚਿੰਤਾ ਹੈ, ਕਿਤੇ ਇਹ ਜਿਹੜਾ ਸੱਪ ਹੈ ਸਾਡੇ ਘਰ ਵੱਲ ਨਾ ਆਵੇ। ਇਹ ਉਸ ਪਰਿਵਾਰ ਜਿਹਦੇ ਚ ਵੜ ਜੇ ਤਾਂ ਉਹ ਮੌਤ ਦੀ ਨਿਸ਼ਾਨੀ ਲੱਗਦੀ ਹੁੰਦੀ ਹੈ। ਤਾਂ ਬਹੁਤ ਜਿਹੜਾ ਸਾਰਿਆਂ ਲਈ ਚਿੰਤਾ ਵਾਲਾ ਹੈ। ਇਸ ਲਈ ਆਪਾਂ ਅੱਜ ਇੱਥੇ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਇਕੱਠੇ ਹੋਏ ਹਾਂ। ਮੇਰੇ ਨਾਲ ਆਪਣੇ BDO ਸਾਹਿਬ ਆਏ ਨੇ, ਜਿਨ੍ਹਾਂ ਨੇ ਤੁਹਾਡੇ ਨਾਲ ਵਿਚਾਰਾਂ ਸਾਂਝੀਆਂ ਕੀਤੀਆਂ। SHO ਸਾਹਿਬ ਬੋਲ ਕੇ ਗਏ ਆ, ਜਿਨ੍ਹਾਂ ਨੇ ਇਸ ਨੂੰ ਕੰਟਰੋਲ ਕਰਨਾ ਹੁੰਦਾ। ਡਾਕਟਰ ਸਾਹਿਬ ਨੇ, ਜਿਨ੍ਹਾਂ ਨੇ ਜੇ ਕੋਈ ਬੱਚਾ ਕਿਸੇ ਇਸ ਆਦਤ ਵੱਲ ਪੈ ਜਾਂਦਾ, ਉਹਨੂੰ ਬਚਾਉਣ ਵਾਸਤੇ ਆਪਣਾ ਹੀਲਾ ਕਰਨਾ ਹੈ। ਖੇਤੀਬਾੜੀ ਦੇ ਸਾਡੇ ਚੀਫ ਸਾਹਿਬ ਬੋਲ ਕੇ ਗਏ ਆ, ਮੱਛੀ ਪਾਲਣ ਦੇ ਸਾਡੇ ਇੱਥੇ ਸੈਂਟਰ ਦੇ ਇੰਚਾਰਜ ਜਿਹੜੇ ਬਹੁਤ ਵਧੀਆ ਦੀਨਾ ਖੇੜਾ ਵਿੱਚ ਉਹ ਬੀਬਾ ਵੀ ਆਏ ਨੇ, ਨਾਲ ਹੀ ਜਿਹੜੇ ਸਾਡੇ ਪਸ਼ੂ ਪਾਲਣ ਦੇ ਡਿਪਟੀ ਡਾਇਰੈਕਟਰ ਆ ਡਾਕਟਰ ਗੁਰਦਿੱਤ ਸਿੰਘ ਜੀ, ਉਹ ਵੀ। ਸੋ ਬਹੁਤ ਸਤਿਕਾਰਯੋਗ ਹਸਤੀਆਂ, ਜਿਨ੍ਹਾਂ 'ਚ ਸਰਪੰਚ ਮਲਕੀਤ ਸਿੰਘ ਜੀ ਮੀਡੂ ਖੇੜਾ, ਚੇਅਰਮੈਨ ਸਾਹਿਬ ਸਰਦਾਰ ਸ਼ਪਾਲ ਸਿੰਘ ਜੀ ਖੁੱਡੀਆਂ, ਸਰਪੰਚ ਜਸਵਿੰਦਰ ਰਹਿ ਗਿਆ ਹੋਵੇ, ਮੈਂ ਇਸ ਗੱਲ ਦੀ ਮਾਫੀ ਵੀ ਚਾਹੂੰਗਾ। ਮੈਂ ਨੌਜਵਾਨ ਵੀਰਾਂ ਨੂੰ ਬੇਨਤੀ ਕਰੂੰਗਾ, ਜੇ ਧੁੱਪ ਹੈ ਇੱਧਰਲੇ ਪਾਸੇ ਆ ਜਾਓ, ਉਧਰਲੇ ਪਾਸੇ ਠੀਕ ਰਹਿ ਜਾਊਗਾ। ਸੋ 5-7 ਮਿੰਟ ਹੀ ਲਾਉਣੇ ਆ, ਬਹੁਤ ਟਾਈਮ ਮੈਂ ਲੇਟ ਵੀ ਆਇਆ, ਇਸ ਦੀ ਵੀ ਮਾਫੀ ਚਾਹੁੰਦਾ। ਘਰੇ ਕਾਫੀ ਸਾਰੀ ਸੰਗਤ ਆ ਗਈ ਸੀ, ਉਹ ਵੀ ਆਪਣੇ ਕੰਮਾਂ ਧੰਦਿਆਂ ਲਈ, ਕੋਈ ਦੁੱਖ ਤਕਲੀਫਾਂ ਲਈ ਆਉਂਦੇ ਆ, ਉੱਥੇ ਵੀ ਟਾਈਮ ਦੇਣਾ ਮੇਰਾ ਫਰਜ਼ ਬਣ ਜਾਂਦਾ। ਜਿਸ ਲਈ ਆਪਾਂ ਅੱਜ ਇਕੱਠੇ ਹੋਏ ਆ, ਉਹਦੇ ਲਈ ਪੰਜਾਬ ਸਰਕਾਰ ਵੱਲੋਂ ਵੱਡਾ ਉਪਰਾਲਾ ਕੀਤਾ ਜਾ ਰਿਹਾ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ। ਇਹ ਨਸ਼ਾ ਇੱਕ ਦੋ ਦਿਨਾਂ ਵਿੱਚ ਤਾਂ ਆਇਆ ਨਹੀਂ, ਆਪਾਂ ਸਾਰੇ ਜਾਣਦੇ ਹਾਂ। ਇਹ 25-30 ਸਾਲਾਂ 'ਚ ਹੌਲੀ ਹੌਲੀ ਇੱਕ ਅੱਧੇ ਘਰ ਤੋਂ ਦੂਜੇ 'ਚ ਵੜਦਾ, ਹੁਣ ਸਾਨੂੰ ਖਤਰਾ ਹੀ ਮਹਿਸੂਸ ਹੋਣ ਲੱਗਿਆ। ਸਰਕਾਰਾਂ ਸਮੇਂ ਤੇ ਕੰਟਰੋਲ ਕਰਦੀਆਂ ਤਾਂ ਮੈਨੂੰ ਲੱਗਦਾ ਸੌਖਾ ਸੀ। ਕਿਸੇ ਵੀ ਬਿਮਾਰੀ ਨੂੰ ਜਦੋਂ ਪੈਂਦੇ ਆ, ਉਹਦੇ ਕੋਈ ਦਵਾਈ ਦੇ ਦਈਏ ਤਾਂ ਸੌਖਾ ਹੋ ਜਾਂਦਾ ਹੈ। ਜਦੋਂ ਕੋਈ ਰੋਗ ਵੱਧ ਜੇ ਤਾਂ ਉਹਦਾ ਆਪਰੇਸ਼ਨਾਂ ਤੱਕ ਵੀ ਗੱਲ ਆ ਜਾਂਦੀ, ਤੇ ਫਿਰ ਵੀ ਆਪਣੇ ਆਪ ਨੂੰ ਬਚਾਉਣਾ ਕਈ ਵਾਰੀ ਔਖਾ ਲੱਗ ਰਿਹਾ ਹੁੰਦਾ। ਸੋ ਇਹਦੇ ਲਈ ਕੋਸ਼ਿਸ਼ ਹੈ ਸਾਡੇ ਵੱਲੋਂ ਪੂਰੀ ਸਖਤੀ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ। ਦੂਸਰਾ, ਜਿਵੇਂ ਡਾਕਟਰ ਸਾਹਿਬ ਦੱਸ ਕੇ ਗਏ ਆ, ਸੰਗਣਾ ਨਹੀਂ ਚਾਹੀਦਾ। ਜਿਹੜਾ ਇੱਕ ਵਾਰੀ ਇਸ ਗੱਲ 'ਚੋਂ ਸੰਗ ਗਿਆ, ਸ਼ਰਮ ਕਰ ਗਿਆ, ਤੋ ਇਸ ਜਹਾਂ
ਜਿਹੜਾ ਯੁੱਧ ਨਸ਼ੇ ਵਿਰੁੱਧ ਪਿੰਡਾਂ ਵਾਲਿਆਂ ਨਾਲ, ਪੰਜਾਬ ਦੇ ਵਾਸੀਆਂ ਨਾਲ ਰਲ ਮਿਲ ਕੇ ਚੱਲ ਸਕਦਾ। ਸਰਕਾਰ ਵੱਲੋਂ ਬਹੁਤ ਜ਼ੋਰ ਲਾਇਆ ਜਾ ਰਿਹਾ। ਸਰਕਾਰ ਵੱਲੋਂ ਬਹੁਤ ਸਾਰੀ ਰਿਕਵਰੀ ਵੀ ਕੀਤੀ ਗਈ, ਬਹੁਤ ਸਾਰੇ ਜਿਹੜੇ ਤਸਕਰ, ਉਹਨਾਂ ਦੇ ਸਾਥੀ ਫੜ ਕੇ ਅੰਦਰ ਕੀਤੇ ਗਏ। 55,000 ਤੋਂ ਵੱਧ, 5500 ਤੋਂ ਵੱਧ ਜਿਹੜੀਆਂ ਗ੍ਰਿਫਤਾਰੀਆਂ, ਕੋਈ 8-9 ਹਜ਼ਾਰ ਤੋਂ ਵੱਧ ਜਿਹੜੀਆਂ FIR ਦਰਜ ਹੋ ਗਈਆਂ ਹੈਗੀਆਂ। ਤੋ ਇਸ ਤੋਂ ਇਲਾਵਾ ਇਹ ਜਿਹੜੀ ਵੱਡੀ ਬਿਮਾਰੀ ਹੈ, ਇਹਨੂੰ ਰੋਕਣ ਵਾਸਤੇ ਸਮਾਜ ਦਾ ਹੁੰਗਾਰਾ, ਸਮਾਜ ਦੀ ਲੋੜ, ਸਮਾਜ ਦਾ ਸਹਾਰਾ ਜ਼ਰੂਰੀ ਹੈ। ਇਸ ਲਈ ਇਹ ਪਿੰਡਾਂ ਵਿੱਚ ਜਾ ਕੇ ਸਾਰੇ ਭੈਣ ਭਰਾਵਾਂ ਨੂੰ ਕਿ ਤੁਹਾਡੇ ਬੱਚੇ ਜੇ ਕੋਈ ਲੱਗਦਾ ਹੈ ਕਿਸੇ ਮਾੜੀ ਆਦਤ ਨਾਲ ਗ੍ਰਸਤ ਹੁੰਦੇ ਜਾਂਦੇ ਆ, ਉਹਨੂੰ ਬਚਾਉਣ ਦੇ ਲਈ ਸਰਕਾਰ ਵੀ ਹਾਜ਼ਰ ਹੈ ਤੇ ਅਸੀਂ ਭਾਈਚਾਰਾ ਵੀ ਰਲ ਮਿਲ ਕੇ ਕਰੀਏ, ਉਹਦਾ ਇਲਾਜ ਕਰਾਉਣਾ, ਉਹਦਾ ਕੋਈ ਹੋਰ ਹੈ। ਤੇ ਜਿਹੜੇ ਇਸ ਨੂੰ ਆਪਣਾ ਵਪਾਰ ਸਮਝਦੇ ਆ, ਜਿਹੜੇ ਸਮਝਦੇ ਆ ਵੀ ਸੌਖਾ ਗਾਂਹ ਪਾਰ ਲੰਘ ਜਾਵਾਂਗੇ, ਉਹਨਾਂ ਤੇ ਸਖਤੀ ਕੀਤੀ ਹੋਈ ਹੈ। ਉਹਨਾਂ ਦੀਆਂ ਜਾਇਦਾਦਾਂ ਜ਼ਬਤ, ਉਹਨਾਂ ਦੀਆਂ ਜਾਇਦਾਦਾਂ ਢਾਉਣੀਆਂ ਤੁਹਾਡੇ ਸਾਹਮਣੇ। ਇਹ ਜਿਹੜੀ ਸਿਲਸਿਲਾ ਕਾਰਵਾਈ ਸਰਕਾਰ ਵੱਲੋਂ ਚੱਲ ਰਹੀ ਹੈ।
ਸਰ, ਤੁਸੀਂ ਕੇਂਦਰੀ ਖੇਤੀ ਮਿਲ ਕੇ ਮੰਤਰੀ ਖੇਤੀਬਾੜੀ ਮੰਤਰੀ, ਉਹਨਾਂ ਕੀ ਰਿਪੋਰਟ ਦਿੱਤਾ?
ਨਹੀਂ, ਉਸ ਦਿਨ ਮੈਂ, ਸਾਡਾ ਪੰਜਾਬ ਦਾ ਸੈਸ਼ਨ ਚੱਲ ਰਿਹਾ ਸੀ, ਮੈਂ ਨਹੀਂ ਜਾ ਸਕਿਆ ਸੀ। ਪਰ ਆਪਦੇ ਵੱਲੋਂ ਰਿਕੁਐਸਟ ਭੇਜੀ ਸੀ। ਉਹਨਾਂ ਨੇ ਨਰਮੇ ਦੀ ਖੇਤੀ ਤੇ ਜਿਹੜਾ ਸੈਮੀਨਾਰ ਕੀਤਾ ਸੀ, ਉਹਦੇ ਲਈ ਵੀ ਨਵੇਂ ਬੀਜ ਨੂੰ ਤੁਸੀਂ ਆਪਦੇ ਵੱਲੋਂ ਪਰਮਿਸ਼ਨ ਦਿਓ, ਪ੍ਰਮੋਟ ਕਰੋ ਤਾਂ ਜ਼ਰੂਰ, ਤੇ ਜਿਹੜੀਆਂ ਪੈਂਦੀਆਂ ਬਿਮਾਰੀਆਂ ਉਹਨਾਂ ਦਾ ਜਿਹੜਾ ਨਵੇਂ ਤਰੀਕੇ ਜਿਹੜੀਆਂ ਕਾਢਣਾ, ਜਿਹੜਾ ਵਿਗਿਆਨ ਦੱਸਦਾ ਉਸ ਮੁਤਾਬਕ ਕੀਤਾ ਜਾਵੇ। ਔਰ ਇਹਦੇ ਨਾਲ ਸਹਿਮਤ ਨੇ ਜਿਹੜੇ ਕੇਂਦਰੀ ਮੰਤਰੀ। ਉਹ ਚਾਹੁੰਦੇ ਆ ਕਿ ਨਰਮੇ ਦੀ ਫਸਲ ਹੋਵੇ। ਆਪਾਂ ਵੀ ਚਾਹੁੰਦੇ ਆ ਨਰਮੇ ਦੀ ਫਸਲ ਆ ਜਿਹੜੀ, ਇੱਕ ਪਾਣੀ ਘੱਟ ਲੈਂਦੀ, ਇੱਕ ਰੁਜ਼ਗਾਰ ਬੜਾ ਵੱਡਾ, ਸਾਡਾ ਗਰੀਬ ਭਰਾ ਵੀ ਪਰਿਵਾਰਾਂ ਦੇ ਪਰਿਵਾਰ 2-2.5 ਮਹੀਨੇ ਉਹਦੇ ਵਿੱਚ ਰੁੱਝੇ ਰਹਿੰਦੇ ਆ, ਉਹਨਾਂ ਦਾ ਵੀ ਇਹਦੇ ਨਾਲ ਚੰਗਾ ਗੁਜ਼ਾਰਾ ਹੋ ਜਾਂਦਾ ਹੈ। ਜ਼ਿਮੀਂਦਾਰ ਨੂੰ ਵੀ ਮੁਨਾਫਾ ਗਾ, ਜਿਹੜਾ ਮਿੱਲਾਂ ਚਲਾਉਣ ਵਾਲੇ ਸ਼ਾਹੂਕਾਰਾਂ ਨੂੰ ਵੀ, ਉਹਦੇ ਵਿੱਚ ਕੰਮ ਕਰਨ ਵਾਲੇ ਮਜ਼ਦੂਰਾਂ ਨੂੰ ਵੀ, ਤੇ ਸਰਕਾਰ ਨੂੰ ਬਹੁਤ ਸਾਰੀ ਇੰਪੋਰਟ ਕਰਨੀ ਪੈਂਦੀ ਹੈ, ਅਰਬਾਂ ਰੁਪਈਏ ਇਸ ਕਾਟਨ ਤੇ ਲਾਉਣੇ ਪੈਂਦੇ, ਉਸ ਤੋਂ ਵੀ ਬਚਤ ਹੋਣ।
ਸਰ, ਇੱਕ ਸਦਨ ਦੇ ਵਿੱਚ ਬੇਅਦਬੀ ਦਾ ਬਿੱਲ ਲੈ ਕੇ ਆਂਦਾ ਗਿਆ ਹੈ। ਉਸ ਬਿੱਲ ਦਾ ਕੀ ਮਹੱਤਵ ਰਹਿਣ ਵਾਲਾ ਹੈ? ਆਮ ਲੋਕਾਂ ਦੇ ਮਨ 'ਚ ਸਵਾਲ ਹੈ।
ਦੇਖੋ, ਇਹਦੇ ਤੇ ਲੋਕਾਂ ਨੂੰ ਸੀਗਾ ਵੀ ਇਹਦੀ ਕੀ ਹੈ, ਕੋਈ ਸਜ਼ਾ ਨਹੀਂ ਮਿਲ ਸਕਦੀ ਹੁੰਦੀ, ਉਹਦੇ ਲਈ ਇਹ ਬਿੱਲ ਲਿਆਂਦਾ ਗਿਆ। 10 ਸਾਲ ਤੋਂ ਲੈ ਕੇ ਤੇ ਜਿਹੜੀ ਉਮਰ ਕੈਦ ਤੱਕ ਦੀ ਉਹਦੇ ਵਿੱਚ ਕਿਸ ਤਰ੍ਹਾਂ ਦੀ ਗਲਤੀ ਕੀਤੀ ਹੈ ਬੰਦੇ ਨੇ, ਦੋਸ਼ੀ ਨੇ, ਉਹਦੇ ਲਈ ਇਹ ਬਿੱਲ ਲਿਆਂਦਾ ਗਿਆ। ਇਹਦੇ ਤੇ ਸਾਰਾ ਥੋੜਾ ਸਮਾਂ ਜਿਹਦੇ ਚ ਸਾਡੇ ਗੁਣੀ ਗਿਆਨੀ ਵੀ ਹਿੱਸਾ ਪਾਉਣਗੇ, ਸਾਰੇ ਵੱਖੋ ਵੱਖਰੀਆਂ ਪਾਰਟੀਆਂ ਨੂੰ ਵੀ ਦਿੱਤਾ ਗਿਆ। ਕੋਈ ਵੀ ਨਾਗਰਿਕ ਦੱਸ ਸਕਦਾ ਵੀ ਇਹਨੂੰ ਇਸ ਤਰ੍ਹਾਂ ਆਪਾਂ ਇਹਦੇ ਵਿੱਚ ਫਾਇਦਾ ਕਰ ਸਕਦੇ।
ਬਿਕਰਮ ਸਿੰਘ ਮਜੀਠੀਆ ਦੀ ਪ੍ਰਾਪਰਟੀ ਦੀ ਫਰਮਾਇਸ਼ ਹੋਈ ਹੈ, ਕਿਸ ਤਰ੍ਹਾਂ ਦੇਖਦੇ ਹੋ? ਜਗ੍ਹਾ ਜਗ੍ਹਾ ਤੇ ਪ੍ਰਾਪਰਟੀ ਦੀ ਫਰਮਾਇਸ਼ ਹੋ ਰਹੀ ਹੈ।
ਲੱਗੇ ਹੋਏ ਆ ਜੀ, ਅਜੇ ਤਾਂ ਕੋਈ ਕੰਮ ਹੀ ਨਹੀਂ ਨਿਬੜਿਆ।
Thank you sir.